ਤਾਂ ਅਸੀਂ ਇਸ ਵਕਤ ਮੌਜੂਦ ਹੈਗੇ ਆ ਪਿੰਡ ਧੁੰਦਾ ਵਿਖੇ। ਦੱਸ ਦਈਏ ਕਿ ਜੋ Bhupesh Baghel ਨੇ ਪੰਜਾਬ ਭਰ ਦੇ ਵਿੱਚ ਜਿਹੜਾ ਉਹਨਾਂ ਦਾ 2 ਦਿਨ ਦਾ ਦੌਰਾ ਹੈਗਾ, ਤਾਂ ਅੱਜ ਇਸ ਮੌਕੇ ਦੇ ਉੱਤੇ ਪਹੁੰਚੇ ਨੇ। ਤਾਂ ਉਹਨਾਂ ਦੇ ਨਾਲ ਜੋ ਚਰਨਜੀਤ ਸਿੰਘ ਚੰਨੀ ਤੇ ਰਾਜਾ ਵੜਿੰਗ ਤੇ ਜਿੰਨੀ ਪੰਜਾਬ ਦੀ ਲੀਡਰਸ਼ਿਪ ਹੈਗੀ ਆ ਉਹ ਮੌਜੂਦ ਹੈਗੀ ਆ। ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਜਗਬਾਣੀ ਟੀਵੀ ਦੇ ਉੱਤੇ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ। ਤਾਂ ਇਸ ਜਗ੍ਹਾ ਦੇ ਉੱਤੇ ਪਹੁੰਚ ਕੇ ਅੱਜ ਜੋ ਇੱਥੋਂ ਦੇ ਵਸਨੀਕ ਨੇ ਉਹਨਾਂ ਦੇ ਨਾਲ ਗੱਲ ਕੀਤੀ ਜਾਏਗੀ, ਪਿੰਡ ਵਾਲਿਆਂ ਦੇ ਨਾਲ। ਤਾਂ ਜਿੱਥੇ ਕਿ ਰਾਹਤ ਸਮੱਗਰੀ ਵੀ ਦਿੱਤੀ ਜਾ ਰਹੀ ਹੈ, ਉੱਥੇ ਹੀ ਨਾਲ ਦੀ ਨਾਲ ਜਿਸ ਤਰ੍ਹਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਨੋਟਾਂ ਦੀ ਥੱਦੀਆਂ ਜਿਹੜੀਆਂ ਪਿੰਡ ਵਾਸੀਆਂ ਨੂੰ ਦਿੱਤੀਆਂ ਜਾ ਰਹੀਆਂ, ਤੇ ਅੱਜ ਕਾਂਗਰਸ ਵੱਲੋਂ ਵੀ ਜਿਹੜੀ ਹੈ ਨੋਟਾਂ ਦੀਆਂ ਥੱਦੀਆਂ ਜਿਹੜੀਆਂ ਉਹ ਵੀ ਦਿੱਤੀਆਂ ਜਾਣਗੀਆਂ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਜੋ ਹਾਲਾਤ ਬਣੇ ਹੋਏ ਨੇ ਤਾਂ ਲੋੜ ਹੈ ਪਿੰਡ-ਪਿੰਡ ਪਹੁੰਚ ਕੇ ਹਰ ਕਿਸੇ ਦੀ ਬਾਂਹ ਫੜਨ ਦੀ। ਤਾਂ ਇੱਕ ਤਰਫਾ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਪਾਣੀ ਜਿਹੜਾ, ਪਾਣੀ ਦਾ ਪੱਧਰ ਕਿੰਨਾ ਜ਼ਿਆਦਾ ਵਧਿਆ ਹੋਇਆ, ਤਾਂ ਉਸ ਦੀਆਂ ਵੀ ਤਸਵੀਰਾਂ ਸਾਂਝੀਆਂ ਕਰ ਰਿਹਾ। ਨਾਲ ਦੀ ਨਾਲ ਦੇਖ ਸਕਦੇ ਹੋ ਜੀ ਲੀਡਰਸ਼ਿਪ ਪਹੁੰਚੀ ਹੋਈ ਆ, ਲੀਡਰਸ਼ਿਪ ਦੀ ਵੀ ਤਸਵੀਰ ਜਿਹੜੀ ਆ ਲਗਾਤਾਰ ਤੁਸੀਂ ਵੇਖ ਸਕਦੇ ਹੋ ਕਿ Bhupesh Baghel ਨੇ ਜੋ ਉਹ ਖਾਸ ਤੌਰ ਦੇ ਉੱਤੇ ਪਹੁੰਚੇ ਹੋਏ ਨੇ ਤੇ ਉਹਨਾਂ ਦੇ ਨਾਲ ਜਿਹੜੀ ਲੀਡਰਸ਼ਿਪ ਹੈ, ਲੋਕਲ ਲੀਡਰਸ਼ਿਪ ਹੈ ਜੋ ਉਹ ਲਗਾਤਾਰ ਪਹੁੰਚੀ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਜਾਣ। ਤਾਂ ਇਹ ਹਾਲਾਤ ਇਸ ਵਕਤ ਪੰਜਾਬ ਦੇ ਬਣੇ ਹੋਏ ਨੇ, ਜਿੱਥੇ ਕਿ ਜੋ ਲੋਕ ਸੀਗੇ ਇੱਧਰ ਦੇ ਵਸਨੀਕ ਸੀਗੇ, ਇਹਨਾਂ ਪਿੰਡਾਂ ਦੇ ਰਹਿਣ ਵਾਲੇ, ਤਾਂ ਉਹਨਾਂ ਦੇ ਕਿਤੇ ਨਾ ਕਿਤੇ ਆਪਣੇ ਘਰ ਛੱਡ ਕੇ ਜਿਹੜਾ ਇੱਥੋਂ ਦੂਰ ਜਾਣਾ ਪੈ ਰਿਹਾ। ਤਾਂ ਇਹ ਤਸਵੀਰਾਂ ਲਗਾਤਾਰ ਸਾਂਝਾ ਕਰ ਰਿਹਾ। ਆਪਣੇ ਸਹਿਯੋਗੀ ਨੂੰ ਕਹੂੰਗਾ ਲਗਾਤਾਰ ਇਹ ਤਸਵੀਰ ਸਾਂਝੀ ਕੀਤੀ ਜਾਵੇ ਕਿ ਜੋ Bhupesh Baghel ਨੇ ਉਹਨਾਂ ਦੇ ਨਾਲ ਰਾਜਾ ਵੜਿੰਗ ਤੇ ਨਾਲ ਚਰਨਜੀਤ ਸਿੰਘ ਚੰਨੀ ਜੋ ਨੇ ਉਹ ਸਾਰੇ ਜੋ ਇਸ ਜਗ੍ਹਾ ਦੇ ਉੱਤੇ ਪਹੁੰਚੇ ਹੋਏ ਨੇ।
ਉੱਥੇ ਗਾੜੀ ਵਧੀਆ ਹੈ।
ਉਹ ਯਾਰ ਅੱਗੇ ਸ਼ਾਟ ਬਣਾਉਣਾ ਤਾਂ ਆਪਾਂ ਸਾਰਾ ਅੱਗੇ ਹੋ, ਅੱਗੇ ਤੁਹਾਨੂੰ ਥਾਂ ਵੇਖ ਕੇ ਅੱਗੇ ਵੜ ਜਾ।
ਵੀਰ ਗਾਂਹ ਡਿੱਗਣਾ ਤੂੰ।
ਕਿਤੇ ਨਹੀਂ ਮਿੱਤਰ, ਕਿਤੇ ਨਹੀਂ ਜਾਂਦੇ ਯਾਰ, ਕਿਤੇ ਨਹੀਂ ਜਾਂਦੇ। ਤੁਸੀਂ ਨਾ ਨਾ ਇੱਧਰ ਆਓ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਜਿੱਥੇ ਚਰਨਜੀਤ ਸਿੰਘ ਚੰਨੀ ਹੋਣਾ ਦੇ ਨਾਲ Bhupesh Baghel ਨੇ ਤੇ ਉਹਨਾਂ ਦੇ ਨਾਲ ਤੁਸੀਂ ਵੇਖ ਸਕਦੇ ਹੋ ਇੰਦਰਬੀਰ ਸਿੰਘ ਬਲੌਰੀਆ।
ਐਮਐਲਏ ਸਾਹਿਬ ਗਾੜੀ ਆ ਜਾਓ।
ਤਾਂ ਇਹ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜਿੱਥੇ ਕਿ ਲੀਡਰਸ਼ਿਪ ਜਿਹੜੀ ਆ ਉਹ ਪਹੁੰਚੀ ਹੋਈ ਆ। ਤਾਂ ਇੱਥੋਂ ਦਾ ਹਾਲ ਜਿਹੜਾ, ਦਰਿਆ ਦਾ ਹਾਲ ਜਿਹੜਾ ਦੇਖਣ ਵਾਸਤੇ ਆਏ ਨੇ। ਤਾਂ ਦੇਖ ਸਕਦੇ ਹੋ ਲਗਾਤਾਰ ਇਹ ਜੋ ਤਸਵੀਰਾਂ ਜਗਬਾਣੀ ਟੀਵੀ ਦੇ ਉੱਤੇ ਲਾਈਵ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਕਦਰ ਜੋ ਪਾਣੀ ਨੇ ਪੰਜਾਬ ਨੂੰ ਮਾਰ ਮਾਰੀ ਹੈ, ਕਿਉਂਕਿ ਪਿੱਛੋਂ ਕਹਿ ਲਈਏ ਕਿ ਵੱਡੇ ਪੱਧਰ ਤੇ ਜਦੋਂ ਪਾਣੀ ਛੱਡਿਆ ਗਿਆ ਤਾਂ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਇਸ ਪਾਣੀ ਨੇ ਮਾਰ ਕੀਤੀ ਗਿਆ, ਜਿਸ ਤੋਂ ਬਾਅਦ ਕਿ ਜਿਹੜੇ ਇਲਾਕੇ ਹੜ੍ਹਾਂ ਦੇ ਵਿੱਚ ਪ੍ਰਭਾਵਿਤ ਹੋਏ ਨੇ ਤਾਂ ਉਹਨਾਂ ਦਾ ਹਾਲ ਜਾਣਨ ਵਾਸਤੇ ਜਿੱਥੇ ਕਿ ਪੰਜਾਬ ਦੇ ਵੱਖ-ਵੱਖ ਸਿਆਸਤਦਾਨ ਵੱਖ-ਵੱਖ ਪਿੰਡਾਂ 'ਚ ਪਹੁੰਚ ਰਹੇ ਨੇ, ਉੱਥੇ ਹੀ ਅੱਜ ਕਾਂਗਰਸ ਵੱਲੋਂ 2 ਦਿਨ ਦਾ ਦੌਰਾ ਜਿਹੜਾ ਕੀਤਾ ਜਾਣਾ ਹੈ।
ਫੋਨ ਵਾਲੇ ਬਾਈ ਥੱਲੇ ਕਰ ਲਾ ਫੋਨ।
ਤਾਂ ਜਿੱਥੇ ਵੀ ਪਹੁੰਚ, ਜਿੱਥੇ ਵੀ ਹਾਲਾਤ ਮਾੜੇ ਨੇ, ਉੱਥੇ ਪਹੁੰਚ ਕਰਕੇ ਉੱਥੋਂ ਦੇ ਲੋਕਾਂ ਦੇ ਨਾਲ ਮਿਲਿਆ ਜਾਣਾ ਹੈ। ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਜਗਬਾਣੀ ਟੀਵੀ ਤੇ। ਇਹ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ। ਤੁਸੀਂ ਵੇਖ ਸਕਦੇ ਹੋ ਕਿ ਜੋ ਕਾਂਗਰਸ ਦੀ ਹਾਈ ਕਮਾਂਡ ਆ, ਉਹ ਅੱਜ ਖਾਸ ਤੌਰ ਦੇ ਉੱਤੇ ਜੋ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪਹੁੰਚੀ ਹੋਈ ਹੈ, ਕਿਉਂਕਿ ਹਾਲਾਤ ਇੰਨੇ ਕੁ ਨਾਜ਼ੁਕ ਹੋ ਚੁੱਕੇ ਨੇ, ਇੰਨੇ ਕੁ ਮਾੜੇ ਹਾਲਾਤ ਹੋ ਚੁੱਕੇ ਨੇ, ਤਾਂ ਉਹਨਾਂ ਵੱਲੋਂ ਅੱਜ ਹਰ ਇੱਕ ਪਿੰਡ 'ਚ ਪਹੁੰਚ ਕੇ ਜਿਹੜੇ ਨੇ ਹਾਲ ਜਾਣਿਆ ਜਾਣਾ। ਤਾਂ ਇਹ ਤਸਵੀਰਾਂ ਕਰ ਰਹੇ ਹਾਂ, ਆਪਣੇ ਸਹਿਯੋਗੀ ਨੂੰ ਕਹੂੰਗਾ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਉਹ ਸਾਂਝੀਆਂ ਕੀਤੀਆਂ ਜਾਣ। ਇਹ ਲਗਾਤਾਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ Bhupesh Baghel ਜਿਹੜੇ ਨੇ ਸਮੂਹ ਕਾਂਗਰਸ ਦੀ ਲੀਡਰਸ਼ਿਪ ਦੇ ਨਾਲ ਅੱਜ ਪੰਜਾਬ ਦੇ ਪਿੰਡਾਂ ਦੇ ਵਿੱਚ ਜੋ ਪਹੁੰਚ ਰਹੇ ਨੇ, ਨਾਲ ਭਗਵੰਤਪਾਲ ਸਿੰਘ ਸੱਚਰ, ਉਹਨਾਂ ਦੇ ਨਾਲ ਰਾਜਾ ਵੜਿੰਗ। ਤਾਂ ਨਾਲ ਦੀ ਨਾਲ ਤੁਸੀਂ ਵੇਖ ਸਕਦੇ ਹੋ ਜੋ
ਖੁੱਲਾ ਕਰ ਲਓ ਭਾਜੀ, ਇਧਰੋਂ ਮੋਹ ਮਾੜਾ ਜਿਹਾ।
ਡੈਨੀ ਨੇ ਉਹ ਵੀ ਨਾਲ ਹੈਗੇ ਨੇ ਐਮਐਲਏ। ਤਾਂ ਇਹ ਤਸਵੀਰਾਂ ਲਗਾਤਾਰ ਤੁਸੀਂ ਵੇਖ ਸਕਦੇ ਹੋ, ਜਿਹੜੇ ਪਰਿਵਾਰ ਦਾ ਜ਼ਿਆਦਾਤਰ ਨੁਕਸਾਨ ਹੋਇਆ, ਤਾਂ ਉਹਨਾਂ ਨੂੰ ਹੁਣ ਦੇਖ ਸਕਦੇ ਹੋ ਕਿ ਜਿੱਦਾਂ ਅਕਾਲੀ ਦਲ ਵੱਲੋਂ ਮਦਦ ਕੀਤੀ ਜਾ ਰਹੀ ਹੈ, ਇਸੇ ਤਰ੍ਹਾਂ ਦੇ ਨਾਲ ਕਾਂਗਰਸ ਵੱਲੋਂ ਪੈਸਿਆਂ ਦੀ ਮਦਦ ਵੀ ਜਿਹੜੀ ਆ ਹੁਣ ਕੀਤੀ ਜਾ ਰਹੀ ਆ।
ਇੱਥੇ ਖੜੇ ਸੀ।
ਤਾਂ ਉਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਅੱਜ ਕਾਂਗਰਸ ਵੱਡੇ ਪੱਧਰ ਦੇ ਉੱਤੇ ਜੋ ਹੈ ਮਦਦ ਕਰ ਰਹੀ ਹੈ ਪੰਜਾਬ ਭਰ ਦੇ ਵਿੱਚ, ਜਿਹੜਾ ਜਗ੍ਹਾ ਜਗ੍ਹਾ ਤੇ ਪਹੁੰਚ ਕੇ ਜਿਹੜਾ ਉਹਨਾਂ ਵੱਲੋਂ ਪੈਸਿਆਂ ਦੀ, ਕਿਉਂਕਿ ਕਾਫੀ ਲੋੜ ਹੈ, ਪੰਜਾਬ ਦੇ ਹਾਲਾਤ ਲੋੜ ਹੈ, ਲੇਕਿਨ ਇਸ ਘਰ ਦੇ ਹਾਲਾਤ ਮਾੜੇ ਹੋਣ ਕਰਕੇ ਇੱਥੇ ਜਿਹੜੀ ਆ ਉਹਨਾਂ ਦੀ ਵੀ ਪਰਿਵਾਰ ਦੀ ਜਿਹੜੀ ਆ ਪੈਸਿਆਂ ਦੀ ਮਦਦ ਕੀਤੀ ਗਈ ਹੈ ਇੱਥੇ। ਤਾਂ ਜਿੱਥੇ ਕਿ ਪੰਜਾਬ ਪ੍ਰਧਾਨ ਰਾਜਾ ਵੜਿੰਗ ਉਹ ਵੀ ਮੌਜੂਦ ਨੇ ਤੇ ਨਾਲ ਜੋ ਉਹਨਾਂ ਦੇ ਬਾਕੀ ਲੀਡਰਸ਼ਿਪ ਹੈਗੀ ਜਾਂ ਕਿ ਨਲਕਾ ਗੇੜ ਕੇ ਵੀ ਜਿਹੜਾ ਦੇਖਿਆ ਗਿਆ, ਤਾਂ ਇਹ ਜਿਹੜੀ ਲੀਡਰਸ਼ਿਪ ਅੱਜ ਪਹੁੰਚੀ ਹੋਈ ਹੈ, ਤਾਂ ਉਹਨਾਂ ਵੱਲੋਂ ਮਦਦ ਵੀ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਇਹ ਹਾਲਾਤ ਮੌਕੇ ਤੇ ਸਾਂਝੇ ਕਰ ਰਹੇ ਹਾਂ, ਸਕਦੇ ਹੋ ਕਿ ਕਿਸ ਕਦਰ ਅੱਜ ਲੀਡਰਸ਼ਿਪ ਜੋ ਕਾਂਗਰਸ ਵੱਲੋਂ ਜਿੱਥੇ ਕਿ ਰਾਹਤ ਸਮੱਗਰੀ ਵੀ ਭੇਜੀ ਜਾ ਰਹੀ ਹੈ, ਪਸ਼ੂਆਂ ਲਈ ਵੀ ਚਾਰਾ ਭੇਜਿਆ ਜਾ ਰਿਹਾ, ਉੱਥੇ ਨਾਲ ਨਾਲ ਪੈਸੇ ਵੀ ਜਿਹੜੇ ਪਰਿਵਾਰਾਂ ਨੂੰ ਦਿੱਤੇ ਜਾ ਰਹੇ ਨੇ। ਤਾਂ ਆਪਣੇ ਸਹਿਯੋਗੀ ਨੂੰ ਕਹੂੰਗਾ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾਣ ਕਿ ਜੋ ਲੀਡਰਸ਼ਿਪ ਹੈ ਉਹਨਾਂ ਵੱਲੋਂ ਲਗਾਤਾਰ ਪਹੁੰਚ ਕੇ ਜਿਹੜੀ ਹੈ ਪਰਿਵਾਰਾਂ ਦੀ ਮਦਦ ਜੋ ਹੈ ਉਹ ਕੀਤੀ ਜਾ ਰਹੀ ਹੈ। ਇਹ ਦੇਖ ਸਕਦੇ ਹੋ।
ਮਤਲਬ।
ਪਰਿਵਾਰਾਂ ਦੇ ਨੇ?
ਦੋ, ਇੱਕ ਇਹ ਵੱਡਾ ਕਾਕਾ, ਤਿੰਨ ਕਾਕੇ।
ਹਾਂਜੀ।
ਤਿੰਨ ਜਣੇ, ਤਿੰਨ ਥਾਈਂ ਕਰ ਲਾਂਗੇ।
ਤਿੰਨ ਥਾਵਾਂ ਤੇ ਆ?
ਹਾਂਜੀ, ਹਾਂਜੀ, ਹਾਂਜੀ।
ਇਹ ਕਿੰਨੀ ਕੁ ਅਮਾਉਂਟ ਹੋਊਗੀ ਭਲਾ?
ਕਿੰਨੀ ਆ ਵੀਰੇ?
ਇਹ ਲਗਾਤਾਰ ਜਿਹੜੇ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਪੈਸੇ ਜਿਹੜੇ ਨੇ ਕਾਂਗਰਸ ਵੱਲੋਂ ਵੀ ਜਿਹੜੇ ਦੇਣੇ ਸ਼ੁਰੂ ਕਰ ਦਿੱਤੇ ਗਏ ਨੇ। ਤਾਂ ਆਪਣੇ ਸਹਿਯੋਗੀ ਨੂੰ ਕਹੂੰਗਾ ਲਗਾਤਾਰ ਤਸਵੀਰਾਂ ਜਿਹੜੀਆਂ ਇੱਥੋਂ ਦੀਆਂ ਸਾਂਝੀਆਂ ਕੀਤੀਆਂ ਜਾਣ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਅੱਜ ਕਾਂਗਰਸ ਜਿਹੜੀ ਆ ਵੱਡੇ ਪੱਧਰ ਦੇ ਉੱਤੇ ਪਿੰਡਾਂ 'ਚ ਜਾ ਕੇ ਜਿਹੜਾ ਉਹਨਾਂ ਵੱਲੋਂ ਜੋ ਪੈਸਿਆਂ ਦੀ ਵੀ ਜਿਹੜੀ ਨੋਟਾਂ ਦੀਆਂ ਥੱਦੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਹਾਲਾਤ ਜਿਹੜੇ ਨੇ ਵੱਧ ਤੋਂ ਵੱਧ ਛੇਤੀ ਤੋਂ ਛੇਤੀ ਪਿੰਡਾਂ ਦੇ ਠੀਕ ਹੋ ਸਕਣ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਗੋਇੰਦਵਾਲ ਸਾਹਿਬ।